ਪਿੱਛੇ ਕੋਈ ਨਾ ਕੋਈ ਕਹਾਣੀ ਹੁੰਦੀ ਹੈ, ਦਰਦ ਹੁੰਦਾ ਹੈ।
ਹਾਂਜੀ, ਹਾਂਜੀ।
ਜੇ ਇਸ ਤਰ੍ਹਾਂ ਲੱਗਦਾ ਹੈ ਕਿ ਇਸ ਗਾਣੇ ਵਿੱਚ ਤੁਹਾਡਾ ਕੋਈ ਦਰਦ ਛਿਪਿਆ ਹੋਇਆ ਹੈ।
ਹੋ ਮਿੱਠੇ ਸੀ ਜ਼ਬਾਨ ਦੇ ਤੇ ਦਿਲ 'ਚ ਸੀ ਪਾਪ ਕੋਈ, ਕੱਢਣਾ ਸੀ ਵੈਰ ਕੱਢ ਲੈਂਦੇ ਲੜ ਕੇ। ਹੋ ਵੇਚ ਕੇ ਚੈਨਲ ਕੀ ਪ੍ਰਾਪਰਟੀ ਖਰੀਦੀ, ਕਦੇ ਪੁੱਛਣੀਆਂ ਗੱਲਾਂ ਸੱਥ ਵਿੱਚ ਖੜ ਕੇ। ਹੋ ਵੇਚ ਕੇ ਚੈਨਲ ਕੀ ਪ੍ਰਾਪਰਟੀ ਖਰੀਦੀ, ਕਦੇ ਪੁੱਛਣੀਆਂ ਗੱਲਾਂ ਸੱਥ ਵਿੱਚ ਖੜ ਕੇ। ਹੋ ਅੱਖਾਂ ਵਿੱਚ ਅੱਖ ਪਾ ਕੇ ਗੱਲ ਨਹੀਂ ਕਰਨ ਜੋਗੇ ਜਿਹੜੇ ਕਿਸੇ ਗੱਲੋਂ ਹੋਣ ਕਾਣੇ ਮਿੱਤਰੋ। ਹੋ ਦੁਨੀਆ ਦੀ ਭੀੜ ਵਿੱਚ ਜਾ ਕੇ ਸੁਣ ਲਿਓ ਹੁਣ ਵੱਜਣੇ ਡਰੰਮੀ ਵਾਲੇ ਗਾਣੇ ਮਿੱਤਰੋ। ਹੋ ਜਿੱਥੇ ਜਿੱਥੇ ਮਰਜ਼ੀ ਹੋ ਜਾ ਕੇ ਸੁਣ ਲਿਓ ਹੁਣ ਵੱਜਣੇ ਡਰੰਮੀ ਵਾਲੇ ਗਾਣੇ ਮਿੱਤਰੋ। ਹੋ ਜਿਨ੍ਹਾਂ ਲਈ ਤਾਰੇ ਗਿਣਦਾ ਏ, ਉਹ ਸੱਜਣ ਵੀ ਨੇ ਦੂਰ ਬੜੀ ਤੇ ਤਾਰੇ ਵੀ ਨੇ ਦੂਰ ਬੜੀ। ਹੋ ਜੱਗ ਸੁੱਤਾ ਏ ਤੂੰ ਜਾਗਦਾ ਏ, ਸੂਈ ਤੇ ਸੂਈ ਆਣ ਚੜੀ, ਗਿਆ ਵਕਤ ਬੀਤ ਗਈ ਉਹ ਘੜੀ। ਤੂੰ ਵੀ ਸੌ ਜਾ ਨੀਂਦਰ ਆ ਜੂਗੀ, ਤੂੰ ਵੀ ਸੌ ਜਾ ਨੀਂਦਰ ਆ ਜੂਗੀ, ਨੈਣਾਂ ਦੇ ਬੂਹੇ ਭੇੜ ਦਿਲਾ ਓਏ ਹੁਣ ਸੁੱਤਾ ਇਸ਼ਕ ਨਾ ਛੇੜ ਦਿਲਾ ਓਏ, ਬਸ ਸੁੱਤਾ ਇਸ਼ਕ ਨਾ ਛੇੜ ਦਿਲਾ, ਸੁੱਤਾ ਇਸ਼ਕ ਨਾ ਛੇੜ ਦਿਲਾ ਓਏ ਹੁਣ ਸੁੱਤਾ ਇਸ਼ਕ ਨਾ ਛੇੜ ਦਿਲਾ। ਹੋ ਮੈਂ ਮੰਗਣ ਜੋਗਾ ਹਾਂ, ਕੁਝ ਦੇਣ ਨਹੀਂ ਜੋਗਾ, ਹੋ ਮੈਨੂੰ ਰਾਜ਼ ਆ ਗਿਆ ਏ ਤੇਰੀ ਯਾਰੀ ਦਾ ਸੌਦਾ। ਹੋ ਮੈਨੂੰ ਰਾਜ਼ ਆ ਗਿਆ ਏ ਤੇਰੀ ਯਾਰੀ ਦਾ ਸੌਦਾ। ਹੋ ਪੱਲੇ ਔਗਣਾਂ ਦੀ ਪੰਡ ਖਾਲੀ, ਗੁਨਾਹ ਵਾਲਾ ਝੋਲਾ ਮੇਰੇ ਮੌਲਾ ਮੇਰੇ ਮੌਲਾ ਮੇਰੇ ਮੌਲਾ ਮੇਰੇ ਮੌਲਾ ਮੇਰੇ ਮੌਲਾ ਮੇਰੇ ਮੌਲਾ ਮੇਰੇ ਮੌਲਾ। ਹੋ ਮੇਰੇ ਮੌਲਾ ਮੇਰੇ ਮੌਲਾ ਮੇਰੇ ਮੌਲਾ ਮੇਰੇ ਮੌਲਾ ਮੇਰੇ ਮੌਲਾ ਮੇਰੇ ਮੌਲਾ ਮੇਰੇ। ਹੋ ਜੀਮ ਜੀਂਦਿਆਂ ਨੂੰ ਕਾਹਨੂੰ ਮਾਰਦਾ ਏ, ਜੀਮ ਜੀਂਦਿਆਂ ਨੂੰ ਕਾਹਨੂੰ ਮਾਰਦਾ ਏ, ਤੇ ਜੇਕਰ ਮੋਇਆਂ ਨੂੰ ਨਹੀਂ ਜਵਾਉਣ ਜੋਗਾ, ਹੋ ਵਿੱਚ ਮਿਲੀਆਂ ਰੂਹਾਂ ਨੂੰ ਕਾਹਨੂੰ ਵਿਛੋੜਦਾ ਏ, ਤੇ ਜੇਕਰ ਵਿਛੜੇ ਨਹੀਂ ਮਿਲਾਉਣ ਜੋਗਾ, ਹੋ ਦਰ ਆਏ ਫਕੀਰ ਨੂੰ ਕਿਉਂ ਝਿੜਕਦਾ ਏ, ਤੇ ਜੇਕਰ ਪੱਲਿਓਂ ਖੈਰ ਨਹੀਂ ਪਾਉਣ ਜੋਗਾ, ਮੁਹੰਮਦ ਬੂਟਿਆ ਕਿਉਂ ਵਧੀਆਂ ਦੇ ਲੱਕ ਬੱਧਾ।
ਹੋਏ ਜੇਕਰ ਨੇਕੀਆਂ ਨਹੀਂ ਕਮਾਉਣ ਜੋਗਾ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਰਾਮਾ ਰਾਮਕੋਟ ਤੇ ਮੈਂ ਬਹੁਤ ਜਲਦੀ Lok Punjabi radio ਅ, ਫਾਜ਼ਿਲਕਾ ਦੇ ਫਨਕਾਰ ਪ੍ਰੋਗਰਾਮ ਵਿੱਚ ਤੁਹਾਡੇ ਰੂਬਰੂ ਹੋਣ ਜਾ ਰਿਹਾ ਤੇ ਕਰਾਂਗੇ ਦਿਲ ਦੀਆਂ ਗੱਲਾਂ ਤੇ ਪਿਛਲੀਆਂ ਯਾਦਾਂ ਨੂੰ, ਪੁਰਾਣੀਆਂ ਯਾਦਾਂ ਨੂੰ ਕਰਾਂਗੇ ਤਾਜ਼ਾ ਤੇ ਮਿਲਦੇ ਹਾਂ ਫਿਰ। ਸਤਿ ਸ਼੍ਰੀ ਅਕਾਲ, ਰੱਬ ਰਾਖਾ।